ਤਰਤੀਬ ਕਰੀ, ਕੈਮਰਾ ਲਾਇਆ, ਇਹਨਾਂ ਦੀ ਵੀਡੀਓ ਬਣਾਈ। ਹਾਂਜੀ, ਆਪਦੀ ਭੈਣ ਨੂੰ ਇੱਥੇ ਹੀ ਲੈ ਕੇ ਆਉਂਦਾ ਜੀ, ਨਾਲ ਲੈ ਕੇ।
ਮਿਹਨਤ ਆ ਮੇਰੀ।
ਭਾਜੀ ਪਿੱਛੇ ਨੂੰ, ਭਾਜੀ ਪਿੱਛੇ ਨੂੰ।
ਕਰ ਲੈਣੀ ਜਿਹੜਾ ਕਾਨੂੰਨ ਕਾਨੂੰਨੀ ਹੁੰਦਾ ਵਾ।
ਪੱਖੋਵਾਲ ਦੇ ਵਿੱਚ ਸ਼ਿੰਗਾਰਾ ਸਿੰਘ ਨੇ ਆਪਣੀ ਧੀ ਦਾ ਵਿਆਹ ਕੀਤਾ ਸੀ ਅਤੇ ਜਿਸ ਮੁੰਡੇ ਦੇ ਨਾਲ ਇਹ ਵਿਆਹ ਕੀਤਾ ਗਿਆ ਉਹਦਾ ਨਾਮ ਸੀ ਗੁਰਦੀਪ ਸਿੰਘ, ਲੁਧਿਆਣਾ ਦੇ ਭਿੰਡਰ ਕਲਾਂ ਦਾ ਰਹਿਣ ਵਾਲਾ। ਪੱਖੋਵਾਲ ਦੇ ਵਿੱਚ ਉਹ ਅਕਸਰ ਆਉਂਦਾ ਸੀ, ਆਪਣੇ ਸਹੁਰਿਆਂ ਦੇ ਘਰ ਜਾਂਦਾ ਹੁੰਦਾ ਸੀ। ਹਰ ਵੀਰਵਾਰ ਨੂੰ ਇੱਥੇ ਕੋਈ ਥਾਂ ਬਣੀ ਹੋਈ ਸੀ ਜਿੱਥੇ ਉਹ ਮੱਥਾ ਟਿਕਵਾਉਂਦਾ ਹੁੰਦਾ ਸੀ, ਆਪਣੀ ਸਕੀ ਭੈਣ ਨੂੰ ਵੀ ਨਾਲ ਲੈ ਕੇ ਆਉਂਦਾ ਸੀ ਅਤੇ ਉਸ ਮਗਰੋਂ ਇਹ ਕਮਰੇ ਦੇ ਵਿੱਚ ਜਾਂਦੇ ਸੀ। ਇਹ ਸਭ ਕੁਝ ਕੁਝ ਸਮਾਂ ਤਾਂ ਚੱਲਦਾ ਰਿਹਾ, ਪਰ ਇਹ ਦੇਖਣ ਤੋਂ ਬਾਅਦ ਗੁਰਦੀਪ ਸਿੰਘ ਦੇ ਸਾਲੇ ਸਮੇਤ ਉਸਦੇ ਪਰਿਵਾਰ ਨੂੰ ਸ਼ੱਕ ਹੋਇਆ ਕਿ ਜੀਜਾ ਕੋਈ ਗਲਤ ਕੰਮ ਕਰ ਰਿਹਾ ਹੈ, ਦਾਲ ਦੇ ਵਿੱਚ ਜ਼ਰੂਰ ਕੋਈ ਕਾਲਾ ਹੈ। ਇਹ ਸਾਰਾ ਸੱਚ ਸਾਹਮਣੇ ਲਿਆਉਣ ਦੇ ਲਈ ਉਹਨਾਂ ਦੇ ਵੱਲੋਂ ਕਮਰੇ ਦੇ ਵਿੱਚ ਕੈਮਰੇ ਲਗਾ ਦਿੱਤੇ ਜਾਂਦੇ ਨੇ। ਹੁਣ ਜਦੋਂ ਇਹਨਾਂ ਕੈਮਰਿਆਂ ਦੇ ਰਾਹੀਂ ਪੂਰੀ ਸੱਚਾਈ ਸਾਹਮਣੇ ਆਈ ਤਾਂ ਹਰੇਕ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ। 2020 ਦਾ ਇਹ ਮਾਮਲਾ ਜਿੱਥੇ ਲੁਧਿਆਣਾ ਦੇ ਵਿੱਚ ਇੱਕ ਭੈਣ ਅਤੇ ਭਰਾ ਦੋਵੇਂ ਆਪਸ ਦੇ ਵਿੱਚ ਸਰੀਰਕ ਸੰਬੰਧ ਬਣਾਉਂਦੇ ਆ ਰਹੇ ਸਨ। ਭੈਣ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਸਨੇ ਰੋਂਦੇ ਹੋਏ ਦੱਸਿਆ ਕਿ ਜਦੋਂ ਉਹ 10 ਸਾਲ ਦੀ ਸੀ ਉਸ ਸਮੇਂ ਤੋਂ ਉਹਦਾ ਵੀਰ ਉਹਦੇ ਨਾਲ ਗਲਤ ਕੰਮ ਕਰਦਾ ਆ ਰਿਹਾ ਹੈ। ਉਸ ਦਾ ਕਹਿਣਾ ਸੀ ਕਿ ਮੈਂ ਵੀਰੇ ਨੂੰ ਕਈ ਵਾਰੀ ਰੋਕਿਆ ਕਿ ਤੂੰ ਇੰਜ ਮੇਰੇ ਨਾਲ ਨਾ ਕਰਿਆ ਕਰ, ਆਪਾਂ ਇੱਕੋ ਮਾਂ ਦੇ ਢਿੱਡ ਤੋਂ ਜੰਮੇ ਆ ਤੇ ਤੈਨੂੰ ਥੋੜੀ ਸ਼ਰਮ ਕਰਨੀ ਚਾਹੀਦੀ ਹੈ। ਇਹ ਸਭ ਕੁਝ ਕਹਿਣ ਦੇ ਬਾਅਦ ਉਸਨੇ ਆਪਣੀ ਮਾਂ ਦੇ ਕੋਲ ਵੀ ਸ਼ਿਕਾਇਤ ਕੀਤੀ ਸੀ ਕਿ ਵੀਰਾ ਮੇਰੇ ਨਾਲ ਗਲਤ ਕਰ ਰਿਹਾ ਹੈ। ਉਸ ਮਾਂ ਨੇ ਉਲਟਾ ਇਸ ਧੀ ਨੂੰ ਹੀ ਸਮਝਾਇਆ ਕਿ ਉਹ ਤੇਰਾ ਭਰਾ ਹੈ ਤੇ ਉਹਦੇ ਬਾਰੇ ਇਹੋ ਜਿਹੀ ਗੱਲਾਂ ਨਾ ਕਰ। ਅੱਖਾਂ ਦੇ ਵਿੱਚ ਹੰਝੂ ਲੈ ਕੇ ਬੈਠੀ ਇਹ ਧੀ, ਜਿਹਦੀ ਉਮਰ ਹੁਣ 23 ਸਾਲ ਦੀ ਹੋ ਚੁੱਕੀ ਹੈ, ਉਹਨੇ ਕਿਹਾ ਕਿ ਮਾਵਾਂ ਨੂੰ ਆਪਣੇ ਪੁੱਤਾਂ ਤੇ ਕੁਝ ਜ਼ਿਆਦਾ ਹੀ ਭਰੋਸਾ ਹੁੰਦਾ ਹੈ। ਅੰਨ੍ਹੇਵਾਹ ਯਕੀਨ ਕਰਦੀ ਸੀ ਇਹ ਮਾਂ ਆਪਣੇ ਮੁੰਡੇ ਤੇ, ਪਰ ਉਹਨੇ ਆਪਣੀ ਧੀ ਦੀ ਇੱਕ ਨਹੀਂ ਸੁਣੀ। ਕਿੰਨੇ ਸਮੇਂ ਤੋਂ ਸਰੀਰਕ ਸ਼ੋਸ਼ਣ ਦਾ ਇਹ ਕੁੜੀ ਸ਼ਿਕਾਰ ਹੁੰਦੀ ਰਹੀ ਆਪਣੇ ਹੀ ਭਰਾ ਦੇ ਹੱਥੋਂ। ਹੁਣ ਜਦੋਂ ਦਾ ਇਹ ਭਰਾ ਵਿਆਹਿਆ ਵੀ ਗਿਆ ਸੀ, ਫਿਰ ਵੀ ਉਹਨੇ ਆਪਣੀ ਭੈਣ ਦੇ ਨਾਲ ਗਲਤ ਕਰਨਾ ਨਹੀਂ ਛੱਡਿਆ। ਉਹਦੀ ਭੈਣ ਆਖਦੀ ਹੈ, ਮੈਂ ਭਰਾ ਨੂੰ ਸਮਝਾਇਆ ਸੀ ਕਿ ਉਹ ਆਪਣੇ ਘਰ ਵੱਲ ਦੇਖੇ। ਆਪਣੀ ਭਾਬੀ ਨੂੰ ਦੇਖਣ ਤੋਂ ਬਾਅਦ ਉਹਨੇ ਇਹੀ ਕਿਹਾ ਸੀ ਕਿ ਉਸ ਦੇ ਨਾਲ ਉਹ ਆਪਣੀ ਜ਼ਿੰਦਗੀ ਸਹੀ ਤਰ੍ਹਾਂ ਬਿਤਾਵੇ, ਪਰ ਹਰ ਵੀਰਵਾਰ ਮੱਥਾ ਟਿਕਾਉਣ ਦਾ ਕਹਿ ਕੇ ਆਪਣੀ ਭੈਣ ਨੂੰ ਇਹ ਗੁਰਦੀਪ ਸਿੰਘ ਨਾਲ ਲੈ ਕੇ ਆਂਦਾ। ਉਸ ਤੋਂ ਬਾਅਦ ਉਸ ਨੂੰ ਕਮਰੇ ਦੇ ਵਿੱਚ ਲੈ ਕੇ ਜਾਂਦਾ। ਸਹੁਰਿਆਂ ਨੂੰ ਜਦੋਂ ਸ਼ੱਕ ਹੋਇਆ ਤਾਂ ਉਹਨਾਂ ਨੇ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕਰ ਦਿੱਤਾ। ਇਸ ਭਰਾ ਨੂੰ ਨੰਗਾ ਕੀਤਾ ਸਾਰਿਆਂ ਸਾਹਮਣੇ। ਫਿਰ ਇਹ ਰੋ ਰੋ ਕੇ ਕੈਮਰੇ ਤੇ ਆਖ ਰਿਹਾ ਸੀ ਕਿ ਮੇਰੇ ਤੋਂ ਗਲਤੀ ਹੋ ਗਈ। ਇਹ ਕਹਿ ਰਿਹਾ ਸੀ ਕਿ ਮੈਂ ਇਹ ਗਲਤੀ ਸਿਰਫ ਇੱਕ ਵਾਰ ਕੀਤੀ ਹੈ, ਪਰ ਇਸ ਤੋਂ ਪਹਿਲਾਂ ਹੀ ਉਸ ਦੀ ਭੈਣ ਸਭ ਕੁਝ ਸੱਚ ਦੱਸ ਚੁੱਕੀ ਸੀ ਕਿ ਜਦੋਂ ਉਹ 10 ਸਾਲ ਦੀ ਸੀ ਉਸ ਸਮੇਂ ਤੋਂ ਹੀ ਇਹ ਸਭ ਕੁਝ ਹੁੰਦਾ ਆ ਰਿਹਾ ਹੈ।
ਭਿੱਡਰ ਕਲਾਂ ਦੇ ਰਹਿਣ ਵਾਲੇ ਇਸ ਗੁਰਦੀਪ ਸਿੰਘ ਨੇ ਇਹ ਵੀ ਹੱਦਾਂ ਟੱਪੀਆਂ ਨੇ ਕਿ ਉਸਨੇ ਆਪਣੀ ਪਤਨੀ ਨੂੰ ਬਿਮਾਰ ਕਰਨ ਦੇ ਲਈ ਗਲਤ ਦਵਾਈਆਂ ਤੱਕ ਖਵਾਈਆਂ ਤਾਂ ਕਿ ਉਹ ਆਪਣੇ ਪੇਕੇ ਘਰ ਜਾ ਕੇ ਬੈਠੀ ਰਹੇ। ਇਹ ਸਭ ਕੁਝ ਕੀਤਾ ਗਿਆ। ਇਸ ਕੀ ਕਹਿਣਾ ਚਾਹੀਦਾ ਇਸ ਨੂੰ, ਨਾ ਤਾਂ ਇਸ ਨੂੰ ਭਰਾ ਕਹਿਣ ਨੂੰ ਦਿਲ ਕਰਦਾ ਤੇ ਨਾ ਹੀ ਇਹ ਪਤੀ ਹੈ, ਨਾ ਹੀ ਪੁੱਤ ਹੈ। ਇੱਕ ਇਹੋ ਜਿਹਾ ਘਟੀਆ ਇਨਸਾਨ ਹੈ ਜਿਹਨੇ ਸਾਰੇ ਰਿਸ਼ਤੇ ਵੀ ਖਰਾਬ ਕੀਤੇ, ਕਿੰਨੀਆਂ ਜ਼ਿੰਦਗੀਆਂ ਵੀ ਖਰਾਬ ਕੀਤੀਆਂ ਅਤੇ ਆਪਣੀ ਭੈਣ ਦੇ ਨਾਲ ਉਹ ਜੋ ਕੁਝ ਵੀ ਕਰ ਰਿਹਾ ਸੀ ਉਸ ਨੂੰ ਕਰਦੇ ਹੋਏ ਇੱਕ ਮਿੰਟ ਵੀ ਸ਼ਰਮ ਤੱਕ ਮਹਿਸੂਸ ਨਹੀਂ ਹੋਈ। ਇਹਨਾਂ ਦੋਵਾਂ ਦੀ ਗੱਲਬਾਤ ਪੁਲਿਸ ਦੇ ਸਾਹਮਣੇ ਰੱਖੀ ਗਈ। ਪੁਲਿਸ ਨੂੰ ਇੱਕ ਵੀਡੀਓ ਕਲਿੱਪ ਪੇਸ਼ ਕੀਤਾ ਗਿਆ। ਕੈਮਰੇ ਦੇ ਸਾਹਮਣੇ ਆ ਕੇ ਕੁੜੀ ਨੇ ਜੋ ਕੁਝ ਦੱਸਿਆ ਉਹ ਸੁਣ ਲੈਂਦੇ ਹਾਂ, ਕਿਉਂਕਿ ਮਾਂ ਨੂੰ ਵੀ ਇੱਥੇ ਸਵਾਲ ਕੀਤੇ ਗਏ ਸੀ, ਜੋ ਕਿ ਉਸ ਸਮੇਂ ਵੀ ਹੱਥ ਜੋੜ ਕੇ ਹੀ ਕਹਿ ਰਹੀ ਸੀ ਕਿ ਗਲਤੀ ਹੋ ਗਈ, ਸੁਧਾਰ ਲਵਾਂਗੇ।
ਅਸੀਂ ਫਿਰ ਸਕੀਮ ਲਾ ਕੇ।
ਮੇਰੇ ਕੋਲ 7 ਦਿਨ ਪੁਰਾਣੀ ਵੀਡੀਓ ਮੈਂ ਲਾ ਕੇ ਨਹੀਂ ਦੇਖੀ ਕਿ ਕੀ ਆਏ।
ਟੱਕਾ। ਹਾਂਜੀ, ਬ੍ਰਦਰ ਲੱਗਦੇ ਨੇ। ਮੈਂ ਹੋਊਂਗੀ 2-3 ਸਾਲ, ਸੌਰੀ, 10 ਕੁ ਸਾਲ ਦੀ ਹੋਊਂਗੀ ਮੈਂ, ਹੁਣ 23 ਸਾਲ ਦੀ। ਹਾਂਜੀ, ਮੈਂ ਇੱਕ ਵਾਰ ਮੰਮੀ ਨੂੰ ਦੱਸਿਆ ਸੀ,
ਕਿੰਨੀ ਦੇਰ ਪਹਿਲਾਂ?
ਕਾਫੀ ਟਾਈਮ ਪਹਿਲਾਂ ਹੋ ਗਿਆ ਮਤਲਬ।
ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਕੋਈ ਐਕਸ਼ਨ ਲਿਆ?
ਉਹਨਾਂ ਨੇ ਐਕਸ਼ਨ ਇਹ ਲਿਆ ਸੀ ਕਿ ਕਹਿੰਦੇ ਮੇਰੇ ਪੁੱਤ ਨਹੀਂ ਇੱਦਾਂ ਦੇ, ਮੇਰਾ ਪੁੱਤ ਇੱਦਾਂ ਦਾ ਨਹੀਂ ਗਾ।
ਹੈ ਕੀ ਕਹਿੰਦੇ? ਉਹਨਾਂ ਨੇ ਤੁਹਾਡੀ ਗੱਲ ਤੇ ਵਿਸ਼ਵਾਸ ਨਹੀਂ ਕੀਤਾ।
ਹਾਂਜੀ, ਕਿਉਂਕਿ ਪੁੱਤਾਂ 'ਤੇ ਹਰ ਇੱਕ ਨੂੰ ਵਿਸ਼ਵਾਸ ਹੁੰਦਾ ਵਾ, ਹੈ ਨਾ। ਤੋ ਕਿਸੇ ਦਾ ਵਿਸ਼ਵਾਸ ਇੰਨੀ ਛੇਤੀ ਨਹੀਂ ਟੁੱਟਦਾ।
ਫਿਰ ਉਸ ਤੋਂ ਬਾਅਦ ਤੁਸੀਂ ਕਿਸ
ਤੋ ਮੈਂ ਮੰਮੀ ਨੂੰ ਵੀ ਗਲਤ ਨਹੀਂ ਠਹਿਰਾਉਂਗੀ ਕਿਉਂਕਿ ਉਹਦਾ ਵਿਸ਼ਵਾਸ ਸੀ ਆਪਦੇ ਪੁੱਤ 'ਤੇ। ਠੀਕ ਹੈ ਜੀ, ਇਹ ਤਾਂ ਵੀਰੇ ਦੀ ਗਲਤੀ।
ਨਹੀਂ
ਹਾਂਜੀ, ਸਹਿਣਾ ਤਾਂ ਗੁਨਾਹ ਹੈਗਾ, ਪਰ ਮੇਰੇ ਕੋਲ ਸਬੂਤ ਨਹੀਂ ਸੀ ਕੋਈ। ਨਹੀਂ ਜੀ, ਮੈਂ ਕਿਸੇ ਹੋਰ ਨੂੰ ਇੰਨਾ ਬੁਲਾਉਂਦੀ ਚਲਾਉਂਦੀ ਨਹੀਂ, ਡਰਦੀ।
ਕੀ ਤੋਂ ਡਰਦੇ?
ਕਿਸੇ ਵੀ ਮੈਂਬਰ ਨੂੰ ਦੱਸਦੀ ਹੈ, ਕਿਸੇ ਨੇ ਵਿਸ਼ਵਾਸ ਵੀ ਨਹੀਂ ਕਰਨਾ ਸੀ ਅਤੇ ਥੋੜ੍ਹਾ ਬਹੁਤਾ ਡਰ ਵੀ ਸੀ। ਨਹੀਂ ਜੀ, ਇਹਨਾਂ ਨੇ ਵਿੱਚ ਜੇ ਕੀਤਾ ਸੀਗਾ ਕਿ ਮੈਂ ਇੱਦਾਂ ਹੀ ਮੇਰੇ ਨਾਲ ਲੜ ਪੈਂਦੇ ਸੀ ਬਿਨਾਂ ਗੱਲ ਤੋਂ ਹੀ ਕਿ ਮੈਂ ਮਰ ਜਾਣਾ ਵਾ, ਮੈਂ ਆਹ ਕਰ ਲੈਣਾ।
ਕਿ ਤੁਹਾਨੂੰ ਨਹੀਂ ਲੱਗਦਾ ਜੀ ਤੁਹਾਡੀ ਜ਼ਿੰਦਗੀ ਖਰਾਬ ਹੋ ਰਹੀ ਆ?
ਲੱਗਦਾ ਸੀ ਜੀ, ਪਰ ਕੀ ਕਰੀਏ।
ਆਪਣੀ ਜ਼ਿੰਦਗੀ ਦੇ ਨਾਲ ਨਾਲ ਇੱਕ ਪਰਿਵਾਰ ਹੋਰ ਵੀ ਬਰਬਾਦ ਹੋ ਰਿਹਾ।
ਹਾਂਜੀ, ਮੈਂ ਇਹਦਾ ਘਰ ਵਸਾਉਣ ਦੀ ਕੋਸ਼ਿਸ਼ ਕੀਤੀ ਸੀ
ਨਹੀਂ, ਇੱਦਾਂ ਕਿੱਦਾਂ ਘਰ ਪਰਿਵਾਰ ਬਸ ਜਾਊਗਾ?
ਜੀ। ਮੈਂ ਇਹਨੂੰ ਬਹੁਤ ਸਮਝਾਇਆ ਸੀ ਕਿ ਮੇਰੇ ਨਾਲ ਬਈ ਤੂੰ ਇੱਦਾਂ ਨਾ ਕਰ, ਤੂੰ ਮੇਰਾ ਬ੍ਰਦਰ ਆ, ਨਾਲ ਦਾ ਜੰਮਿਆ ਵਾ, ਪਰ ਵੀਰੇ ਨੂੰ ਕੋਈ ਸਮਝ ਨਹੀਂ ਆਈ ਗੀ। ਤਾਂ ਇਹਦੇ ਵਿੱਚ ਹੁਣ ਮੇਰਾ ਨਹੀਂ ਜੀ, ਮੈਂ ਆਪਣੀ ਮਰਜ਼ੀ ਨਾਲ ਨਹੀਂ ਆਉਂਦੀ ਗੀ, ਇਹ ਲੈ ਆਉਂਦੇ ਆ ਮੈਨੂੰ, ਕਿਉਂਕਿ ਇਹਨਾਂ ਕੋਲ ਲਾਇਸੈਂਸ ਨਹੀਂ ਹੈ। ਕਹਿੰਦੇ ਬੁੜੀ ਪਿੱਛੇ ਬੈਠੀ ਹੋਵੇ ਨਾ, ਫਿਰ ਕਹਿੰਦੇ ਰੋਕਦੇ ਨਹੀਂ ਗੇ। ਠੀਕ ਹੈ ਜੀ। ਇੱਕ ਅਸੀਂ ਇੱਥੇ ਬਾਬੇ ਦੇ ਆਉਂਦੇ ਹਾਂ ਜਗ੍ਹਾ 'ਤੇ ਮੱਥਾ ਟੇਕਣ ਵੀਰਵਾਰ, ਇਸ ਕਰਕੇ ਮੈਨੂੰ ਨਾਲ ਆਉਣਾ ਪੈਂਦਾ ਜੀ। ਨਹੀਂ, ਹੁਣ ਮੈਨੂੰ ਨਹੀਂ ਲੱਗਦਾ ਚੱਕਿਆ ਗਿਆ।
ਉਹ ਕਹਿੰਦੇ ਜੇ ਮਨ ਸਾਫ਼ ਆ ਤਾਂ ਗੁਰੂ ਦੇ ਦਰਬਾਰ 'ਤੇ ਮੱਥਾ ਟੇਕਿਆ ਵੀ ਪ੍ਰਵਾਨ ਹੋ ਜਾਂਦਾ ਆ।
ਹਾਂਜੀ, ਪਰ ਮੇਰਾ ਮਨ ਸਾਫ਼ ਸੀ, ਮੈਂ ਤਾਂ
ਜੇ ਸਾਡਾ ਮਨ ਹੀ ਨਹੀਂ ਸਾਫ਼, ਜੇ ਅਸੀਂ ਦੂਜਿਆਂ ਦਾ ਭਲਾ ਕਰਦੇ ਹਾਂ ਤਾਂ ਗੁਰੂ ਸਾਡਾ ਭਲਾ ਤਾਂ ਕਰਦਾ।
ਹਾਂਜੀ, ਸਰ, ਮੇਰੇ ਕੋਲ ਕੋਈ ਸਬੂਤ ਨਹੀਂ, ਬਿਨਾਂ ਸਬੂਤ ਤੋਂ ਕੋਈ ਨਹੀਂ ਮੰਨਦਾ। ਨਹੀਂ ਸਰ, ਮੈਂ ਨਹੀਂ।
ਅੱਛਾ, ਹੁਣ ਤੁਸੀਂ ਕੀ ਕਹਿੰਦੇ ਹੋ, ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ?
ਦੇਖ ਲਓ ਸਰ।
ਹਾਂਜੀ।
ਵੇਖ ਲਓ, ਮੈਂ ਤਾਂ ਇਹਦਾ ਘਰ ਵਸਾਉਣਾ ਚਾਹੁੰਦੀ ਹਾਂ, ਹੋਰ ਤਾਂ ਕੁਛ ਨਹੀਂ। ਜੇ ਤਾਂ ਹੁਣ ਵੀ ਵਸਦਾ ਤਾਂ ਰਹਿਣ ਦੋ, ਕਾਰਵਾਈ ਕਰਨਾ।
ਬਾਈ, ਸਾਰੀ ਗਲਤੀ ਮੇਰੀ ਹੈ, ਮੈਨੂੰ ਮਾਫ ਕਰ ਦਿਓ। ਬਹੁਤ ਵੱਡੀ ਗਲਤੀ ਹੋ ਗਈ ਮੇਰੀ, ਬਹੁਤ ਗਲਤੀ ਹੋ ਗਈ ਮੇਰੇ ਤੋਂ ਸਰ, ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ।
ਇਹ ਕਿੰਨੇ ਕਿੰਨੇ ਲੰਬੇ ਸਮੇਂ ਤੋਂ ਤੁਸੀਂ ਗਲਤੀ ਕਰ ਰਹੇ ਹੋ ਇਹ?
ਕੋਈ ਲੰਬੇ ਸਮੇਂ ਤੋਂ ਨਹੀਂ ਸਾਰੇ, ਸਿਰਫ ਇੱਕ ਮਹੀਨੇ ਦੀ ਗੱਲ ਹੈ ਤਾਂ ਬਸ।
ਨਹੀਂ, ਇਹਨਾਂ ਦਾ ਆਰੋਪ ਆ ਵੀ ਪਹਿਲਾਂ ਵੀ ਤੁਸੀਂ ਲੰਬੇ ਸਮੇਂ ਤੋਂ ਆਏ ਆ।
ਨਹੀਂ ਜੀ, ਕੋਈ ਲੰਬਾ ਸਮਾਂ ਨਹੀਂ ਸਾਡਾ। ਮਿਹਨਤ ਵਾਲੀ ਗੱਲ ਆ ਬਾਈ, ਬਖਸ਼ ਦਿਓ ਮੈਨੂੰ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਮਿਹਨਤ ਵਾਲੀ ਗੱਲ ਆ ਬਾਈ, ਬਖਸ਼ ਦਿਓ ਮੈਨੂੰ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਸਾਰੀ ਗਲਤੀ ਮੇਰੀ ਹੈ। ਮੇਰਾ ਤਾਂ ਇਹੀ ਕਹਿਣਾ ਬਈ ਜੀ, ਮੇਰੇ ਤੋਂ ਗਲਤੀ ਹੋ ਗਈ ਹੈ, ਮੈਂ ਅੱਗੇ ਤੋਂ ਇਹੋ ਜਿਹੀ ਕੋਈ ਗਲਤੀ ਨਹੀਂ ਕਰਦਾ ਕਿ ਮੈਨੂੰ ਮਾਫ ਕਰ ਦਿਓ ਬਸ।
ਜੇਕਰ ਇਹ ਗਲਤੀ ਮੰਨਦਾ ਤਾਂ।
ਲੱਗਦਾ
ਕਲੰਕ ਤਾਂ ਜੀ ਮੈਂ ਲਾ ਬੈਠਾ, ਪਰ ਹੁਣ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿੱਤਾ ਜਾਵੇ। ਗਲਤੀ ਮਾਫੀ ਯੋਗ ਤਾਂ ਹੈ ਨਹੀਂ, ਮੈਂ ਫਿਰ ਵੀ ਸਾਰੇ ਸਮਾਜ ਤੋਂ ਮਾਫੀ ਮੰਗਦਾ ਵੀ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਸਾਰਿਆਂ ਤੋਂ ਮਾਫੀ ਮੰਗਦਾ ਬਾਈ ਜੀ, ਮੇਰੇ ਤੋਂ ਨਹੀਂ ਸਾਰੇ ਇੱਕ ਵਾਰੀ ਕੀਤੀ ਸੀਗੀ ਤੇ ਵਾਰ-ਵਾਰ ਇਹਦੇ ਬਾਰੇ ਜੀ ਮੈਂ ਕੁਛ ਨਹੀਂ ਕਹਿੰਦਾ ਗਾ ਜੀ, ਉਹਨਾਂ ਨੂੰ ਕਿੱਦਾਂ ਕਿਵੇਂ ਲੱਗਿਆ ਕਿਵੇਂ ਨਹੀਂ। ਮੇਰੇ ਤਾਂ ਇੱਕ ਵਾਰ ਮੇਰੀ ਗਲਤੀ ਹੋਈ ਹੈ, ਮੇਰੀ ਉਹਨਾਂ ਨੇ ਜਿਹੜਾ ਸਬੂਤ ਤੁਹਾਨੂੰ ਦਿੱਤਾ ਬਸ ਉਹੀ ਗਲਤੀ ਹੋਈ, ਉਦੋਂ ਪਹਿਲਾਂ ਮੇਰਾ ਕੁਛ ਨਹੀਂ ਸੀਗਾ। ਨਹੀਂ, ਇਹੋ ਜਿਹਾ ਕੁਛ ਨਹੀਂ ਗਾ। ਮਾਂ ਨੇ ਸਾਥ ਦਿੱਤਾ ਜੀ, ਮਾਂ ਨੇ ਮੈਨੂੰ ਉਸ ਟਾਈਮ ਮੇਰੇ ਲੱਫੜ ਵੀ ਮਾਰਿਆ, ਕੁੱਟਿਆ ਵੀ ਆ ਮੈਨੂੰ।
ਫਿਰ ਕੀ ਤੁਹਾਨੂੰ ਉਸ ਟਾਈਮ ਸਮਝ ਨਹੀਂ ਆਈ?
ਉਦੋਂ ਬਾਅਦ ਮੈਂ ਕੁਛ ਨਹੀਂ ਕੀਤਾ ਸੀਗਾ ਜੀ, ਬਸ ਇਹੀ ਹੈ ਜੀ। ਉਦੋਂ ਪਹਿਲਾਂ, ਉਦੋਂ ਬਾਅਦ ਤਾਂ ਮੈਂ ਬਾਹਰ ਚਲਾ।
ਨਹੀਂ,
ਹਾਂ, ਮੈਂ ਮੰਨਦਾ ਦੋਸ਼ੀ ਮੈਂ ਆ, ਸਾਰੀ ਗਲਤੀ ਮੇਰੀ ਆ, ਮੈਂ ਬਹੁਤ ਵੱਡੀ ਗਲਤੀ ਕਰ ਲਈ ਮੈਂ। ਬਸ ਇਹ ਦਿਮਾਗ ਫਿਰ ਗਿਆ ਜਿਹੜਾ ਕਿ ਮੈਂ ਆਪਦੇ ਰਿਸ਼ਤੇ ਦੀ ਕਦਰ ਨਹੀਂ ਕਰ ਸਕਿਆ। ਬਹੁਤ ਗਲਤੀ ਹੋ ਗਈ ਸਰ, ਮੈਨੂੰ ਮਾਫ ਕੀਤਾ ਜੀ, ਬਹੁਤ ਵੱਡੀ ਗਲਤੀ ਹੋ ਗਈ ਮੇਰੇ।
ਮਾਮਲਾ ਜੀ, ਭੈਣ ਦਾ ਵਿਆਹ ਕਰਿਆ ਸੀਗਾ ਜੀ ਤੇ ਸਾਨੂੰ ਸ਼ੱਕ ਹੋਈ ਕਿ ਬੰਦਾ ਇਹ ਗਲਤ ਆ ਬਾਈ।
ਕਿੰਨੀ ਦੇਰ ਹੋ ਗਈ ਵਿਆਹ ਹੋਏ ਨੂੰ?
ਵਿਆਹ ਹੋਏ ਨੂੰ 3.5 ਮਹੀਨੇ ਹੋਏ ਸੀਗੇ ਜੀ ਤੇ ਭੈਣ ਬਿਮਾਰ ਹੋ ਗਈ, ਅਸੀਂ ਉਰੇ ਲੈ ਆਂਦੀ, ਇਹ ਲੈ ਕੇ ਆ ਗਏ ਆਪ ਵੀ ਉਰੇ ਹੀ। ਅਸੀਂ ਇਹਨਾਂ ਨੂੰ ਕਹਤਾ ਵੀ ਉਰੇ ਆ ਜਾਓ। ਜਦੋਂ ਉਰੇ ਆਏ, ਸਾਨੂੰ ਲੋਕ ਵੀ ਕਹਿਣ ਲੱਗ ਗਏ ਵੀ ਇਹ ਬੰਦਾ ਗਲਤ ਲੱਗਦਾ ਵਾ ਥੋੜ੍ਹਾ ਜਿਹਾ। ਅਸੀਂ ਫਿਰ ਸਕੀਮ ਲਾ ਕੇ ਤਰਤੀਬ ਕਰੀ, ਕੈਮਰਾ ਲਾਇਆ, ਇਹਨਾਂ ਦੀ ਵੀਡੀਓ ਬਣਾਈ, ਇਹ ਬੰਦਾ ਆਪਦੀ ਭੈਣ ਨਾਲ ਗਲਤ ਸੰਬੰਧ ਰੱਖਦਾ ਵਾ। ਹਾਂਜੀ, ਆਪਦੀ ਭੈਣ ਨੂੰ ਇੱਥੇ ਹੀ ਲੈ ਕੇ ਆਉਂਦਾ ਜੀ, ਨਾਲ ਲੈ ਕੇ ਆਉਂਦਾ ਵਾ। ਹਾਂਜੀ, ਸਾਨੂੰ ਹੁਣ ਪਤਾ ਲੱਗਿਆ ਵੀ ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੀ ਬਣਦੀ ਆ। ਬਾਕੀ ਜਿਹੜਾ ਆਉਣ ਵਾਲਾ ਸਮਾਂ ਉਹ ਵੀ ਦੇਖ ਕੇ ਇਹਨਾਂ ਨੂੰ ਸੁਧਰੂਗਾ ਜੀ। ਸਾਡਾ ਹੀ ਜਿਹੜਾ ਹੁਣ ਰਿਸ਼ਤਾ ਹੋਇਆ ਸੀ, ਸਾਡਾ ਤਾਂ ਜੀ ਰਿਸ਼ਤਾ ਖਤਮ ਆ। ਕਿਉਂ ਹੁਣ ਰਿਸ਼ਤੇ ਵਾਲੀ ਗੱਲ ਨਹੀਂ ਹੈਗੀ ਜੀ। ਸਾਡੇ ਵੱਲੋਂ ਆਪਣਾ ਇਹ ਕੋਈ ਨਹੀਂ ਲੱਗਦਾ ਜੀ। ਪੁਲਿਸ ਨੂੰ ਕੰਪਲੀਟ ਕੀਤੀ ਜੀ, ਪੁਲਿਸ ਆ ਰਹੀ ਹੈ ਜੀ।
ਤੁਸੀਂ ਕਾਰਵਾਈ ਕਰਾਉਣੀ ਚਾਹੁੰਦੇ ਹੋ?
ਹਾਂਜੀ ਹਾਂਜੀ। ਇਹ ਕੁੜੀ ਜੀ ਸਾਡੀ ਜਮਾਂ ਠੀਕ ਰਹਿੰਦੀ ਸੀਗੀ। ਇਹਨਾਂ ਨੇ ਨਸ਼ੀਲੀਆਂ ਦਵਾਈਆਂ ਦੇ ਕੇ ਕੁੜੀ ਗੁੰਮ ਹੋਣ ਲੱਗ ਗਈ ਸੀਗੀ ਸਾਡੀ। ਇਹਨਾਂ ਨੇ ਨਸ਼ੀਲੀਆਂ ਦਵਾਈਆਂ ਦੇ ਕੇ ਇਹ ਕੁੜੀ ਨੂੰ ਮਾਰਨ ਦੀ ਸਾਜ਼ਿਸ਼ ਵਿੱਚ ਵੀ ਸੀਗੇ ਵੀ ਅਸੀਂ ਕੁੜੀ ਨੂੰ ਖਤਮ ਕਰ ਦਈਏ। ਫਿਰ ਸਾਨੂੰ ਪਤਾ ਲੱਗਿਆ ਤਾਂ ਅਸੀਂ ਕਾਰਵਾਈ ਕਰੀ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹ ਖਬਰ ਟੀਵੀ ਦੇ ਉੱਤੇ ਲੱਗੇ ਤੇ ਸਾਨੂੰ ਇਨਸਾਫ ਮਿਲੇ ਜੀ। ਇਹਨਾਂ ਤੇ ਕਾਨੂੰਨੀ ਕਾਰਵਾਈ ਕਰੀ ਜਾਵੇ ਕਿ ਆਉਣ ਵਾਲਾ ਵੀ ਸਮਾਂ ਸੁਧਰੇ।
ਪਿੰਡ ਪੱਖੋਵਾਲ ਤੋਂ ਸਾਨੂੰ ਇੱਕ ਫੋਨ ਆਇਆ ਸੀ ਵੀ ਸ਼ਿੰਗਾਰਾ ਸਿੰਘ ਮਿਸਤਰੀ ਦੇ ਘਰੇ ਵੀ ਉਹਨਾਂ ਦਾ ਜਵਾਈ ਇੱਕ ਕੁੜੀ ਦੇ ਨਾਲ ਆਇਆ ਵਾ, ਜਿਹੜੇ ਕਿ ਗਲਤ ਹਰਕਤਾਂ ਦੇ ਵਿੱਚ ਅਸੀਂ ਪੂਰਾ ਉਹਨੂੰ ਰੋਕਿਆ ਹੋਇਆ ਸੀ। ਇਹ ਆਪਣੀ ਇਹਦੀ ਭੈਣ ਦੱਸ ਰਿਹਾ ਜੀ, ਇਹਨਾਂ ਦੇ ਜਵਾਈ ਆ, ਉਹਦੀ ਸਿਸਟਰ ਦੱਸ ਰਹੇ, ਰੀਅਲ ਸਿਸਟਰ ਜੀ। ਸਬੂਤ ਸਾਰਾ ਇੱਕ ਵੀਡੀਓ ਕਲਿੱਪ ਆ ਜਿਹੜਾ ਕਿ ਉਹ ਫੁਟੇਜ ਇਹਨਾਂ ਨੇ ਪੇਸ਼ ਕੀਤੀ ਆ, ਉਹਦੀ ਅਸੀਂ ਵੈਰੀਫਾਈ ਕਰਕੇ ਜੋ ਵੀ ਜਾਬਤੇ ਅਨੁਸਾਰ ਕਾਰਵਾਈ ਬਣਦੀ ਆ, ਉਹ ਸਰ ਵੈਰੀਫਾਈ ਕਰਕੇ ਪਤਾ ਲੱਗੂਗਾ ਮਾਮਲੇ ਦੀ ਸਾਰੀ ਨਾ, ਜੋ ਵੀ ਬਣਨਗੇ ਇਹਦੇ ਫੈਂਸ ਉਹ ਇਹਨਾਂ ਤੇ ਚਾਰਜ ਹੋਣਗੇ। ਪਿਛਲੀ ਥਾਣੇ ਲੈ ਕੇ ਜਾ ਰਹੇ।